ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਗੁਰਨਾਮ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਨੂਰਪੁਰ ਮੰਡ ਜੀ।
ਇਕੱਠ ਕੀਤਾ ਗਿਆ ਪਿੰਡ 'ਚ, ਕੀ ਕਰਨਾ ਹੈ ਜੀ?
ਸੁਖਦੇਵ ਲੰਬੜਦਾਰ ਜੀ ਬੂਟੇ ਲਾਂਦਾ ਸੀ ਮੇਰੀ ਜ਼ਮੀਨ 'ਚ, ਤੇ ਘਰ ਵਾਲੇ ਦੀ ਮੇਰੇ ਦੀ ਡੈਥ ਹੋਈ ਓ ਆ। ਮੈਂ ਗਈ ਥਾਣ ਜੀ, ਮੈਨੂੰ ਇਹਨਾਂ ਧੱਕੇ ਮਾਰੇ ਜੀ, ਗਾਲਾਂ ਵੀ ਕੱਢੀਆਂ ਜੀ, ਤੇ ਜ਼ਮੀਨ ਜੀ ਸ- ਮੇਰੇ ਘਰ ਵਾਲੇ ਦੇ ਨਾਂ ਤੇ ਆ ਜੀ।
ਅਹ ਜਿਹੜੇ ਬੂਟੇ ਲਾ ਰਿਹਾ ਸੀ, ਉਹ ਤੁਹਾਡੀ ਜ਼ਮੀਨ ਦੇ ਵਿੱਚ ਲਾ ਰਿਹਾ ਸੀ?
ਹਾਂਜੀ, ਸਾਡੀ ਚ ਲਾਂਦਾ ਸੀ।
ਜਦੋਂ ਤੁਸੀਂ ਰੋਕਣ ਗਏ ਸੀ, ਕੀ ਗਿਆ ਉਹਦੇ ਵੱਲੋਂ ਗਿਆ?
ਇਹਦੇ ਵੱਲੋਂ ਇਹ ਕਿਹਾ ਜੀ ਮੈਂ ਵੀ ਤੂੰ ਇੱਥੇ ਬੂਟੇ ਨਾ ਲਾ। ਇਹ ਜੀ ਮੈਨੂੰ ਕਹਿਣ ਲੱਗਾ ਮੈਂ ਇੱਥੇ ਹੀ ਲਾਣੇ ਆ। ਇਹਨਾਂ ਫਿਰ ਮੈਨੂੰ ਧੱਕੇ ਵੀ ਮਾਰੇ ਆ, ਮਾੜਾ ਚੰਗਾ ਗਾਲਾਂ ਵੀ ਕੱਢੀਆਂ, ਮਾੜਾ ਚੰਗਾ ਬੋਲਿਆ ਜੀ ਇਹ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਆ ਵੀ ਇਹਨੂੰ ਕਾਰਵਾਈ, ਜੋ ਇਹਨੂੰ ਮੈਨੂੰ ਮਾੜੀ ਚੰਗੀ ਬੋਲਿਆ ਔਰ ਜੋ ਇਹ ਕਰਦਾ ਇਹਨੂੰ ਦੁਆ
ਇਹਦੇ ਵੱਲੋਂ ਕੋਈ- ਤੁਹਾਡੇ ਤੇ ਕੋਈ ਨੋਟਿਸ ਵੀ ਕੱਢਿਆ ਗਿਆ ਜੀ?
ਹਾਂਜੀ, ਕੱਢਿਆ ਗਿਆ ਜੀ।
ਕਿੰਨੇ ਜਾਣਿਆਂ ਦੇ ਕੱਢਿਆ ਗਿਆ ਜੀ?
ਛੇ ਜਣਿਆਂ ਦੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨੂਰਪੁਰ ਮੰਡੀ।
ਅਹ ਇਕੱਠ ਕੀਤਾ ਗਿਆ, ਕੀ ਕਰਨਾ ਜੀ ਅੱਜ?
ਇਹ ਲੰਬੜਦਾਰ ਜੀ ਸਾਡੀ ਅਮ, ਬ- ਸਾਂਝੀ ਵੱਟ ਤੇ ਬੂਟੇ ਲਾਉਂਦਾ ਸੀਗਾ ਜੀ।
ਅਹ ਕਿੰਨੇ ਬੂਟੇ ਲਗਾਏ ਗਏ ਉਹਦੇ ਵੱਲੋਂ?
ਤੇਰਾਂ ਬੂਟੇ ਜੀ।
ਤੇ ਤੁਹਾਡੇ ਵੱਲੋਂ ਰੋਕਿਆ ਵੀ ਗਿਆ ਉਹਨੂੰ?
ਮੇਰੀ ਅਸੀਂ ਮੈਂ ਕੰਮ ਤੇ ਗਿਆ ਸੀਗਾ ਜੀ, ਮਾਤਾ ਗਈ ਸੀ ਮੇਰੀ ਰੋਕਣ ਜੀ, ਉਹਨਾਂ ਨਾਲ ਧੱਕਾ ਮੁੱਕੀ ਕਰੀ ਹੈ ਜੀ ਉਹਨੇ। ਧੱਕੇ ਮਾਰੇ।
ਤੁਹਾਡੇ ਵੱਲੋਂ ਕੋਈ ਰਿਪੋਰਟ ਲਿਖਾਈ ਗਈ ਹੈ?
ਹਾਂਜੀ, ਲਿਖਾਈ ਜੀ ਸ਼ੇਰਪੁਰ ਚੌਂਕੀ 'ਚ ਜੀ।
ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗਦਾ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਜਿੱਦਾਂ ਮਾਤਾ ਨਾਲ ਮੇਰੇ ਨਾਲ ਧੱਕੇ ਮਾਰੇ ਆ ਜੀ ਉਹਨੇ, ਤਾਂ ਸਾਨੂੰ ਧਮਕੀਆਂ ਦਿੰਦਾ ਲੰਬੜਦਾਰੀ ਦੀਆਂ ਵੀ ਮੈਂ ਐਂ ਕਰ ਦੂੰਗਾ। ਹਾਂ ਜੀ, ਸੰਮਨ ਕਢਾ ਤੇ ਜੀ ਸਾਡੇ ਕੋਲ ਚਿੱਠੀ ਜੀ ਜੀ।
ਕਿੰਨੇ ਜਾਣਿਆਂ ਦਾ ਸੰਮਣ ਕਢਾਏ ਜੀ?
ਛੇ ਜਣਿਆਂ ਤੇ ਜੀ।
ਕਿੱਦਣ ਆਏ ਇਹ ਸੰਮਣ?
ਕੱਲ ਆਏ ਆ ਜੀ।
ਬਨਾਰਸੀ ਦਾਸ।
ਅਹ ਪਿੰਡ ਦੇ ਕੀ ਹੋਈ?
ਨੂਰਪੁਰ ਮੰਡ ਸਰਪੰਚ ਹਾਂ ਜੀ ਮੈਂ ਪਿੰਡ ਨੂਰਪੁਰ ਮੰਡ ਦਾ।
ਅਹ ਅੱਜ ਇਕੱਠ ਕੀਤਾ ਹੈ, ਕੀ ਕਰਨਾ ਜੀ ਇਕੱਠ ਦਾ?
ਇਕੱਠ ਜੀ ਇਹ ਇਹਨਾਂ ਦਾ ਕੋਈ ਬੂਟਿਆਂ ਬਾਟਿਆਂ ਦਾ ਰੌਲਾ ਸੀ ਵੀ ਅਸੀਂ ਦੋ ਦਿਨ ਪਹਿਲਾਂ ਅੱਜ ਤੋਂ, ਤੇ ਅਸੀਂ ਇਹ ਕਹਿੰਦੇ ਵੀ ਬੂਟੇ ਲਾਤੇ ਜੀ ਸਾਡੀ ਸਾਂਝੀ ਵੱਟ ਤੇ ਵੀ ਬੂਟੇ ਨਹੀਂ ਅਸੀਂ ਲੱਗਣ ਦੇਣੇ, ਵੀ ਪੰਜ ਫੁੱਟ ਆਰਡਰ ਆ ਜੀ ਗੌਰਮੈਂਟ ਦਾ, ਛੱਡ ਕੇ ਲਾਵੇ। ਅਸੀਂ ਜੀ ਉਹਦੇ ਘਰੇ ਗਏ, ਉਹਨੂੰ ਜਾ ਕੇ ਸਮਝਾਇਆ ਵੀ ਭਾਈ ਬੂਟੇ ਨਾ ਲਾ ਤੂੰ, ਵੀ ਕੱਲ੍ਹ ਨੂੰ ਬੂਟੇ ਪਲ ਗਏ ਤੁਹਾਡਾ ਫੇਰ ਰੌਲਾ ਪਊਗਾ। ਉਹ ਕਹਿੰਦਾ ਵੀ ਸਰਪੰਚ ਮੈਂ ਤਾਂ ਬੂਟੇ ਲਾਣੇ ਹੀ ਲਾਣੇ ਆ, ਵੀ ਮੇਰੀ ਜ਼ਮੀਨ ਆ, ਮੈਂ ਆਪਣੀ ਜ਼ਮੀਨ 'ਚ ਬੂਟੇ ਲਾਉਣ ਲੱਗਿਆ। ਕਹਿੰਦਾ ਜੀ ਉੱਧਰ ਉਹ ਲਾ ਲੈਣ, ਉੱਧਰ ਉਹ ਲਾ ਲੈਣ, ਮੈਂ ਫਿਰ ਤਾਂ ਫਸਲੇ ਨਹੀਂ ਹੋਣੀ ਦੋਵੇਂ ਪਾਸੇ, ਬਸ ਦੋ ਹੀ ਧਿਰਾਂ ਨਾਲ ਲਾਓ ਵੀ ਭਾਈ ਬੂਟੇ, ਤੇ ਕੱਲ੍ਹ ਨੂੰ ਫੇਰ ਤੁਹਾਡਾ ਰੌਲਾ ਪੈਣਾ। ਇਹਨੇ ਜੀ ਦੂਜੇ ਦਿਨ ਜਾ ਕੇ ਉਹਨਾਂ ਨੇ ਸੰਮਨ ਕਢਾਤੇ, ਛੇ ਬੰਦੇ ਦੇ ਨਾਂ ਲਿਖਾਤੇ। ਉਹ ਜਨਾਨੀ ਗਈ ਉਹਨੂੰ ਕਿਤੇ ਹਟਾਉਣ ਹਟਾਉਣ, ਸਿੱਠੀ ਅਹ ਜਗਤਾਰ ਦੀ ਬੁੜੀ, ਉਹਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ। ਉਹ ਵਿਚਾਰੀ ਫੇਰ ਸਾਡੇ ਕੋਲ ਆਈ, ਫੇਰ ਅਸੀਂ ਗਏ ਜੀ, ਫੇਰ ਸਮਝਾਇਆ ਉਹਨੂੰ, ਉਹ ਨਹੀਂ ਮੰਨਦਾ ਜੀ ਕਿਸੇ ਦੀ ਵੀ ਗੱਲ।
ਪੰਚਾਇਤ ਵੱਲੋਂ ਕੋਈ ਸਮਝਾਇਆ ਗਿਆ ਸੀ ਉਹਨਾਂ ਨੂੰ?
ਬਹੁਤ ਸਮਝਾਇਆ ਜੀ, ਪੰਚ ਸਾਹਿਬ ਮੇਰੇ ਨਾਲ ਗਿਆ ਤੇ ਮੈਂ ਆਪ ਖੁਦ ਗਿਆ ਘਰੇ ਉਹਦੇ, ਪਰ ਉਹ ਕਹਿੰਦਾ ਅਸੀਂ ਤਾਂ ਬੂਟੇ ਲਾਣੇ ਹੀ ਲਾਣੇ ਆ ਜੀ। ਦੱਸੋ ਉਹਦਾ ਕੀ ਇਲਾਜ ਕਰੀਏ ਫਿਰ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜਗੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਨੂਰਪੁਰ ਮੰਡ ਜੀ।
ਇਕੱਠ ਕੀਤਾ ਜੀ, ਕੀ ਕਰਨਾ ਜੀ ਇਕੱਠ ਦਾ?
ਇਹ ਇਕੱਠ ਇਹ ਕਰਿਆ ਜੀ, ਇਹ ਅਸੀਂ ਘਰ ਨਹੀਂ ਸੀਗੇ ਜੀ। ਇਹ ਆ ਕੇ ਨਾ ਸਾਡੇ ਵੱਟ ਦੀ ਬੂ- ਸਾਂਝੀ ਵੱਟ ਦੇ ਵਿੱਚ ਬੂਟੇ ਲਾਉਣ ਲੱਗ ਪਿਆ ਸੁਖਦੇਵ ਸਿੰਘ ਲੰਬੜਦਾਰ ਜੀ। ਜਾਂ ਲਾਉਣ ਲੱਗ ਪਿਆ ਜੀ, ਅਸੀਂ ਪੰਚਾਇਤ ਭੇਜੀ ਜੀ, ਪੈਂਚ ਭੇਜਿਆ, ਸਰਪੰਚ ਭੇਜਿਆ, ਅਸੀਂ ਤਾਂ ਗਏ ਨਹੀਂ ਜੀ ਉੱਥੇ। ਉਹਨਾਂ ਨੂੰ ਭੇਜਿਆ ਵੀ ਤੂੰ ਬੂਟੇ ਨਾ ਲਾ। ਉਹ ਮੋਹਰਿਓਂ ਕਹਿੰਦਾ ਜੀ ਮੈਂ ਤਾਂ ਇੱਦਾਂ ਹੀ ਲਾਉਂਗਾ, ਵੀ ਧੱਕੇ ਨਾਲ ਲਾਉਂਗਾ ਮੈਂ। ਹਾਂਜੀ, ਸਾਨੂੰ ਉੱਦਾਂ ਵੀ ਕਹਿੰਦਾ ਜੀ, ਮੈਂ ਵੀ ਕਹਿੰਦਾ ਵੀ ਤੁਹਾਨੂੰ ਕਿਸੇ ਤਰ੍ਹਾਂ ਫਸਾਣਾ ਆਇਆ ਮੈਂ, ਭਾਵੇਂ ਜੋ ਮਰਜ਼ੀ ਕਰਾਂ ਵੀ ਤੁਹਾਨੂੰ ਫਸਾਣਾ ਆਇਆ। ਇਹਨੇ ਜੀ ਇਹ ਧਮਕੀ ਵੀ ਦਿੱਤੀ ਸਾਨੂੰ। ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਦੇਖ ਲਓ ਜੀ ਚਾਲ ਚੱਲਣ ਦੇਖ ਲਓ, ਕਿਸੇ ਪਿੰਡ ਨਾਲ ਨਹੀਂ ਬਣੀ ਸਾਡੇ। ਅਸੀਂ ਪੰਚਾਇਤ ਵੀ ਪੂਰੀ ਬੁਲਾ ਕੇ ਇਹਨੂੰ ਕਹਿ ਲਿਆ ਜੀ। ਹਾਂਜੀ, ਕਿਸੇ ਦੀ ਨਹੀਂ ਮੰਨਦਾ ਜੀ ਇਹ।
ਤੁਹਾਡੇ ਵੱਲੋਂ ਰੋਕਿਆ ਗਿਆ ਉਹਨੂੰ ਅਹ, ਪੂਲ ਨਾਲ ਨੂੰ?
ਇਹ ਬ- ਗਈ ਜੀ, ਸਾਡੀ ਇਹ ਭਰਜਾਈ ਗਈ, ਇਹਨੂੰ ਦੁਆ ਹੋ ਗਿਆ ਸੀ, ਆਪ ਤਾਂ ਗਏ ਨਹੀਂ ਜੀ, ਇਹਨੂੰ ਧੱਕਾ ਮੁੱਕੀ ਕਰੇ ਇਹਦੇ ਮਾਰੇ ਆ ਜੀ। ਅਸੀਂ ਤਾਂ ਤਾਂ ਨਹੀਂ ਡਰਦੇ ਗਾ ਵੀ ਕਿਆ ਪਤਾ ਇਹ ਕਿਆ ਬਣਾ ਕੇ ਇਹ ਦੁਆ ਕਰ ਦੇਵੇ ਜੀ। ਇਹ ਬੰਦੇ ਦੇ ਚਾਲ ਚੱਲਣ ਗਲਤ ਹੀ ਹੈ ਜੀ। ਤੇ ਇਸ ਕਰਕੇ ਫਿਰ ਬਾਅਦ ਚ ਅਸੀਂ ਸਰਪੰਚ ਤੇ ਪੰਚਾਇਤ ਭੇਜੀ ਆ ਜੀ ਉਹਦੇ ਕੋਲ, ਪੰਚਾਇਤ ਦੀ ਵੀ ਨਹੀਂ ਮੰਨੀ ਜੀ ਉਹਨੇ।
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਦਾ?
ਮੰਗ ਇਹੀ ਕਰਦੇ ਆ ਜੀ ਵੀ ਇਹਦਾ ਪ- ਸਾਡਾ ਇਨਸਾਫ ਹੋਣਾ ਚਾਹੀਦਾ। ਬੂਟੇ ਵਿੱਚ ਲਾਉਣ ਨੂੰ ਹੁਣ ਧੱਕੇ ਨਾਲ ਸਾਨੂੰ ਧਮਕੀਆਂ ਦਿੰਦਾ ਹੈ ਜੀ ਇਹ ਵੀ ਤੁਹਾਨੂੰ ਮੈਂ ਏਦਾਂ ਫਸਾਊਂਗਾ, ਏਦਾਂ ਫਸਾਊਂਗਾ। ਲੰਬੜਦਾਰ ਹੈਗਾ ਜੀ ਇਹ, ਕਿਆ ਪਤਾ ਜੀ। ਨਹੀਂ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੁਖਦੇਵ ਸਿੰਘ ਲੰਬੜਦਾਰ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ।
ਸੁਖਦੇਵ ਜੀ, ਮੈਂ ਰਕੇਸ਼ ਕੁਮਾਰ ਸ਼ੰਮੀ ਗੱਲ ਕਰ ਰਿਹਾ, AMBEDKAR MISSION NEWS CHANNEL ਦਾ ਐਮ ਡੀ ਗੱਲ ਕਰ ਰਿਹਾ।
ਹਾਂਜੀ।
ਅੱਛਾ, ਤੁਹਾਡੇ ਤੇ ਨਾ ਮਤਲਬ ਜਿਹੜੀ ਗੁਰਮੀਤ ਕੌਰ ਤੇ ਜਗਤਾਰ ਸਿੰਘ ਵਗੈਰਾ ਨੇ ਇਲਜ਼ਾਮ ਲਗਾਏ ਆ ਵੀ ਤੁਸੀਂ ਉਹਨਾਂ ਦੀ ਜਿਹੜੀ ਜ਼ਮੀਨ ਹੈਗੀ ਆ ਉਹਦੇ ਵਿੱਚ ਪਪੂਲਰ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ ਜੀ।
ਤੇ ਸਾਡੇ ਨਾਲ ਉਹ ਕਹਿੰਦੇ ਵੀ ਅਸੀਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ ਹੈ।
ਅੱਛਾ ਜੀ।
ਤੇ ਉਹਦੇ ਬਾਰੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਬਿਆਨ ਦਿਓ। ਉੱਥੇ ਮੁੰਡਾ ਮੇਰਾ ਆ ਜਾਂਦਾ ਹੈ, ਉਹਨੂੰ ਆਪਣਾ ਪੱਖ ਰੱਖੋ।
ਮੈਂ ਉਰੇ ਹੈ ਨਹੀਂ ਜੀ, ਮੈਂ ਤਾਂ ਗਿਆ ਵਾ ਭੋਗ ਤੇ।
ਅੱਛਾ ਜੀ।
ਹੈਂ, ਮੇਰਾ ਪੱਖ ਕਾਹਦਾ ਇਹਦੇ 'ਚ? ਮੈਂ ਤਾਂ ਕੋਰਟ 'ਚ ਕੇਸ ਕਰਿਆ ਹੋਇਆ, ਸਟੇ ਮੈਨੂੰ ਮਿਲਿਆ ਹੋਇਆ ਕੋਰਟ 'ਚ, ਆਪੇ ਪੱਖ ਹੋ ਜਾਣਾ ਹੋਇਆ ਵਾ ਤੇਰਾ।
ਅੱਛਾ, ਤੁਹਾਨੂੰ ਸਟੇ ਮਿਲਿਆ ਹੋਇਆ ਕੋਰਟ ਵੱਲੋਂ?
ਹਾਂਜੀ।
ਚਲੋ, ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਤੁਹਾਨੂੰ ਦੱਸ ਦਿੰਦਾ ਵੀ ਇਹ ਜਿਹੜੀ ਕੋਲ ਹੈ ਇਹ ਰਿਕਾਰਡਿੰਗ ਤੇ ਹੈ। ਮੈਂ ਤੁਹਾਡਾ ਆਹੀ ਜਿਹੜਾ ਪੱਖ ਹੈਗਾ ਇਹ ਲਗਾ ਦਿੰਦਾ ਵੀ ਮੇਰਾ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਹੈ, ਕੋਰਟ ਦੇ ਵਿੱਚ ਮੈਂ ਜਵਾਬ ਦਊਂਗਾ।
ਕਰੋ ਨਾ ਕਰੋ ਜੀ, ਮੈਂ ਇਸ ਗੱਲ ਨੂੰ ਨਹੀਂ ਮੰਨਦਾ ਹੈਗਾ।